ਆਹ ਵੀਡੀਓ ਵੇਖੋ ਜ਼ਰਾ, ਜਿਹੜਾ ਰਵਨੀਤ ਬਿੱਟੂ ਅੱਜ ਬੀਜੇਪੀ ਦਾ ਸ਼ਿੰਗਾਰ ਬਣ ਗਿਆ ਹੈ, ਉਹ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਜੇ ਬੀਜੇਪੀ ਵਾਲੇ ਮੇਰੇ ਕੋਲ ਵੀ ਖੜ੍ਹ ਜਾਣ ਤੇ ਮੈਂ ਜੁੱਤੀ ਲਾਹ ਲੂੰਗਾ, ਮੈਂ ਇਹਨਾਂ ਦੇ ਕੋਲ ਵੀ ਨਹੀਂ ਖੜ੍ਹ ਸਕਦਾ। ਆ ਪਹਿਲਾਂ ਵੀਡੀਓ ਵੇਖੋ ਤੇ ਫਿਰ ਮੇਰੀ ਗੱਲ ਸੁਣ ਕੇ ਜਾਇਓ। ਆ ਵੇਖੋ।
ਮੈਂ ਜੁੱਤੀ ਲਾਹ ਕੇ ਨਾ ਮਾਰਾਂ, ਤੂੰ ਬੈਠਣ ਦੀ ਗੱਲ ਕਰਦਾ, ਇਹਨਾਂ ਨਾਲ ਬੈਠੂੰਗਾ ਮੈਂ? ਮੈਂ ਜੁੱਤੀ ਲਾਹ ਕੇ ਜਦ ਮੀਡੀਆ ਤੇ ਨਾ ਹੁੰਦੀ ਮੈਂ ਮਾਰਦਾ।
ਵਾਹ ਬਈ ਵਾਹ, ਕਿੰਨੀ ਕਮਾਲ ਦੀ ਐਕਟਿੰਗ ਕਹੀਏ ਕਿ ਕਲਾਕਾਰੀ ਕਹੀਏ ਕਿ ਕੀ ਕਹੀਏ। ਇਹ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤੀ ਸੀ, ਉਹਦੇ 'ਚ ਕਹਿ ਰਿਹਾ ਸੀ ਕਿ ਇਹਨਾਂ ਦੇ ਕੋਲ ਵੀ ਨਹੀਂ ਖੜ੍ਹ ਸਕਦਾ, ਮੈਂ ਜੁੱਤੀ ਲਾਹ ਲੂੰਗਾ। ਤੇ ਹੁਣ ਉਸੇ ਬੀਜੇਪੀ ਨੂੰ ਰੰਗ ਭਾਗ ਬਿੱਟੂ ਸਾਹਿਬ ਨੇ ਲਾ ਦਿੱਤੇ ਨੇ ਤੇ ਹੁਣ ਉਸੇ ਬੀਜੇਪੀ ਦੇ ਸੋਹਲੇ ਗਾਉਣ ਲੱਗ ਪਿਆ, ਉਸੇ ਬੀਜੇਪੀ ਨੂੰ ਦਹੀਂ ਦੇ ਡੋਲੂ ਮਲ ਮਲ ਕੇ ਚਿੱਟੀ ਕੱਢਣ ਲੱਗ ਗਏ ਆ ਰਵਨੀਤ ਬਿੱਟੂ ਸਾਹਿਬ। ਇਹ ਉਹੀ ਬਿੱਟੂ ਸਾਹਿਬ ਆ ਜਿਹੜਾ ਬੀਜੇਪੀ ਨੂੰ ਫਿਰਕਾ ਪ੍ਰਸਤ ਪਾਰਟੀ, ਪਤਾ ਨਹੀਂ ਕੀ ਕੀ ਕੁਛ ਬੋਲਦਾ ਹੁੰਦਾ ਸੀ ਤੇ ਅੱਜ ਉਹਦੇ 'ਚ ਚਲਾ ਗਿਆ। ਇਸੇ ਹੀ ਤਰ੍ਹਾਂ ਪਹਿਲਾਂ ਕੈਪਟਨ 25 ਸਾਲ ਬੀਜੇਪੀ ਨੂੰ ਭੰਡਦਾ ਰਿਹਾ ਤੇ ਉਹਦੇ 'ਚ ਚਲਾ ਗਿਆ। ਸੁਨੀਲ ਜਾਖੜ ਵੀ 25 ਸਾਲ ਬੀਜੇਪੀ ਤੇ ਤਵਾ ਲਾਉਂਦਾ ਰਿਹਾ ਤੇ ਉਹ ਵੀ ਉਹਦੇ 'ਚ ਚਲਾ ਗਿਆ। ਤੇ ਮਨਪ੍ਰੀਤ ਬਾਦਲ, ਉਹ ਕਹਿੰਦਾ ਹੁੰਦਾ ਸੀ ਜਿਵੇਂ ਅੰਗਰੇਜ਼ ਬਾਹਰ ਕੱਢੇ ਆ ਨਾ, ਉਵੇਂ ਬੀਜੇਪੀ ਨੂੰ ਦੇਸ਼ ਚੋਂ ਬਾਹਰ ਕੱਢਣਾ ਚਾਹੀਦਾ ਹੈ, ਤੇ ਉਹ ਵੀ ਉਹਦੇ 'ਚ ਚਲਾ ਗਿਆ। ਹੁਣ ਪਤਾ ਕੀ ਹੈ, ਕਸੂਰ ਇਹਨਾਂ ਦਾ ਨਹੀਂਗਾ, ਇਹਨਾਂ ਦੀ ਤਾਂ ਸਮਝ ਦਾ, ਵਿਚਾਰਧਾਰਾ ਦਾ, ਸਟੈਂਡ ਦਾ ਕਸੂਰ ਹੈ, ਕਿਉਂਕਿ ਇਹਨਾਂ ਦਾ ਸਿਆਸਤ ਤੇ ਕੁਰਸੀ ਹੀ ਮੁੱਖ ਟੀਚਾ ਹੈ, ਉਹਦੇ ਲਈ ਇਹਨਾਂ ਦਾ ਕੋਈ ਅਸੂਲ ਨਹੀਂ, ਕੋਈ ਸਟੈਂਡ ਨਹੀਂ। ਅੱਜ ਚਰਨਜੀਤ ਚੰਨੀ ਸਾਹਿਬ ਬੋਲੀ ਜਾਂਦੇ ਸੀ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਤੇ ਕਹਿੰਦੇ ਇਹ ਜਿਹੜੇ ਆਮ ਆਦਮੀ ਪਾਰਟੀ ਚੋਂ ਇਹ ਜਿਹੜਾ ਸੁਸ਼ੀਲ ਰਿੰਕੂ ਹੋਰੀਂ ਗਏ ਆ ਬੀਜੇਪੀ 'ਚ, ਕਹਿੰਦੇ ਇਹਨਾਂ ਦਾ ਸਾਈਕਲ ਜਿੰਨਾ ਵੀ ਸਟੈਂਡ ਹੈ ਨਹੀਂ। ਪਹਿਲਾਂ ਕਾਂਗਰਸ ਚੋਂ ਆਮ ਆਦਮੀ 'ਚ ਤੇ ਸਾਲ ਦੇ ਵਿੱਚ ਹੀ ਆਮ ਆਦਮੀ ਚੋਂ ਬੀਜੇਪੀ 'ਚ। ਹੁਣ ਇੱਥੇ ਕਸਰ ਤਾਂ ਆਪਾਂ ਨੂੰ ਆ, ਭਲਾ ਕਾਹਦੀ? ਹੁਣ ਮੈਂ ਨਾਂ ਨਹੀਂ ਲੈਣਾ ਕਾਹਦੀ ਏ, ਤੁਸੀਂ ਕਮੈਂਟਾਂ 'ਚ ਲਿਖ ਦਿਓ। ਇਹਨਾਂ ਦਾ ਕਸੂਰ ਨਹੀਂ, ਇਹ ਤਾਂ ਕੁਰਸੀਆਂ ਪਿੱਛੇ ਇਹਨਾਂ ਰਾਜਨੇਤਾਵਾਂ ਨੇ ਤਾਂ ਆਹੀ ਕੁਛ ਕਰਨਾ। ਕਸੂਰ ਸਾਡਾ, ਸਾਡਾ ਵੀ ਨਹੀਂ, ਸਾਡੀ ਚੇਤਨਾ ਦਾ, ਸਾਡੀ ਜਾਗਰੂਕਤਾ ਦਾ ਕਸੂਰ ਹੈ। ਤੇ ਸਾਡੀ ਜਾਗਰੂਕਤਾ ਦਾ ਕਸੂਰ ਦੇ ਜ਼ਿੰਮੇਵਾਰ ਵੀ ਅਸੀਂ ਨਹੀਂ, ਉਹਦਾ ਵੀ ਇਹ ਸਿਸਟਮ ਜ਼ਿੰਮੇਵਾਰ ਹੈ, ਰਾਜ ਪ੍ਰਬੰਧ ਜ਼ਿੰਮੇਵਾਰ ਹੈ, ਕਿਉਂਕਿ ਇਹ ਚਾਹੁੰਦਾ ਹੀ ਨਹੀਂ ਕਿ ਲੋਕ ਸਮਝਣ ਲੱਗਣ, ਸੋਚਣ ਲੱਗਣ, ਉਹ ਚੇਤਨ ਹੋਣ, ਉਹ ਜਾਗਰੂਕ ਹੋਣ। ਇਹ ਸਿਸਟਮ ਨੂੰ ਗੱਲਾਂ ਵਾਰਾ ਹੀ ਨਹੀਂ ਖਾਂਦੀਆਂ। ਇਹ ਜਿਹੜੇ ਰਾਜਨੇਤਾ ਰਾਤੋਂ ਰਾਤ ਪਾਰਟੀ ਬਦਲ ਜਾਂਦੇ ਆ ਨਾ, ਇਹਦਾ ਸਭ ਤੋਂ ਵੱਡਾ ਕਾਰਨ ਇਹ ਆ ਕਿ ਇਹ ਆਪਾਂ ਨੂੰ, ਲੋਕਾਂ ਨੂੰ ਕਮਲੇ ਸਮਝਦੇ ਨੇ, ਬੇਵਕੂਫ ਤੇ ਲੋਲੇ ਸਮਝਦੇ ਨੇ। ਇਹਨਾਂ ਨੂੰ ਪਤਾ ਹੈ, ਕਿ ਲੋਕਾਂ ਨੂੰ ਚੇਤਨਾ ਨਹੀਂ ਗੀ, ਲੋਕ ਜਾਗਰੂਕ ਨਹੀਂ ਗੇ, ਇਹਨਾਂ ਨੂੰ ਬੇਵਕੂਫ ਬਣਾਇਆ ਜਾ ਸਕਦਾ ਹੈ। ਪਹਿਲਾਂ ਇੱਕ ਪਾਰਟੀ ਨੂੰ ਅਸੀਂ ਜਿੰਦਾਬਾਦ ਕਰਦੇ ਰਹੇ ਤੇ ਦੂਜੀ ਦੀ ਮੁਰਦਾਬਾਦ ਕਰਕੇ ਉਦੋਂ ਵੋਟਾਂ ਲੈ ਲਈਆਂ, ਤੇ ਹੁਣ ਪਿਛਲੀ ਪਾਰਟੀ ਨੂੰ ਮੁਰਦਾਬਾਦ ਕਵਾਂਗੇ ਤੇ ਨਵੀਂ ਦੀ ਜਿੰਦਾਬਾਦ ਕਰਕੇ ਵੋਟਾਂ ਲੈ ਲਾਂਗੇ। ਇਹਨਾਂ ਨੂੰ ਇੰਜ ਲੱਗਦਾ ਵੀ ਲੋਕਾਂ ਨੇ ਕਿਹੜਾ ਪੁੱਛਣਾ ਵੀ ਯਾਰ ਤੇਰਾ ਕੋਈ ਸਟੈਂਡ ਆ, ਤੇਰੀ ਕੋਈ ਜ਼ੁਬਾਨ ਆ, ਤੇਰਾ ਕੋਈ ਦੀਨ ਇਮਾਨ ਹੈਗਾ। ਇਹਨਾਂ ਨੂੰ ਪਤਾ ਹੈ ਵੀ ਲੋਕਾਂ ਨੇ ਜਦੋਂ ਪੁੱਛਣਾ ਹੀ ਨਹੀਂ ਤਾਂ ਫਿਰ ਜੋ ਮਰਜ਼ੀ ਕਰੋ। ਇਸੇ ਕਰਕੇ ਇਹ ਇੰਜ ਕਰਦੇ ਵੀ ਨੇ ਤੇ ਫਿਰ ਇਹ ਜਿੱਤ ਵੀ ਜਾਂਦੇ ਨੇ। ਮੈਨੂੰ ਲੱਗਦਾ ਹੈ ਲੋਕਾਂ ਨੂੰ ਇਹਨਾਂ ਦਲ ਬਦਲੂ ਨੇਤਾਵਾਂ ਨੂੰ ਕਦੇ ਮਾਫ ਨਹੀਂ ਕਰਨਾ ਚਾਹੀਦਾ, ਕਦੇ ਮੂੰਹ ਨਹੀਂ ਲਾਉਣਾ ਚਾਹੀਦਾ। ਉਹ ਭਾਵੇਂ ਕਿਸੇ ਵੀ ਪਾਰਟੀ ਦਾ ਨੇਤਾ ਜਿਹੜਾ ਦਲ ਬਦਲੂ ਹੈ, ਉਹਨੂੰ ਬਿਲਕੁਲ ਮੂੰਹ ਨਹੀਂ ਲਾਉਣਾ ਚਾਹੀਦਾ। ਉਹ ਲੋਕਾਂ ਨੂੰ ਬੇਵਕੂਫ ਸਮਝਦਾ ਅੱਜ ਵੀ ਤੇ ਕੱਲ੍ਹ ਵੀ। ਪਰ ਅਫਸੋਸ ਦਰ ਅਫਸੋਸ ਕਿ ਸਾਡੇ ਲੋਕਾਂ ਨੂੰ ਅਜੇ ਇਹ ਗੱਲ ਸਮਝ ਨਹੀਂ ਆ ਰਹੀ। ਜਿੱਦਣ ਲੋਕਾਂ ਨੂੰ ਇਹ ਗੱਲ ਸਮਝ ਆ ਗਈ ਨਾ, ਉਦਣ ਹੀ ਅਸਲੀ ਜਿਹੜਾ ਹੈ ਖੁਸ਼ਹਾਲ ਭਾਰਤ ਤੇ ਰੰਗਲਾ ਪੰਜਾਬ ਬਣ ਸਕਦਾ ਹੈ। ਉਦਣ ਹੀ ਸਾਡੇ ਅੱਛੇ ਦਿਨ ਆ ਸਕਦੇ ਨੇ, ਉਦਣ ਹੀ ਫਿਰ ਇੱਥੇ ਬਹਾਰਾਂ ਹੋ ਸਕਦੀਆਂ ਨੇ। ਪਰ ਅਜੇ ਤੱਕ ਲੋਕਾਂ ਦੀ ਹਾਲਤ ਨਾ ਇਹ ਹੈਗੀ ਹੈ ਤੇ ਨਾ ਹੀ ਉਹ ਇੰਜ ਚਾਹੁੰਦੇ ਨੇ। ਸਭ ਤੋਂ ਮਾੜੀ ਗੱਲ ਉਦੋਂ ਹੁੰਦੀ ਹੈ ਜਦੋਂ ਸਾਡੇ ਲੋਕ ਕਿਸੇ ਇੱਕ ਰਾਜਨੇਤਾ ਜਾਂ ਕਿਸੇ ਇੱਕ ਰਾਜਨੀਤਿਕ ਪਾਰਟੀ ਦੇ ਪਿੱਛ ਲੱਗ ਬਣ ਜਾਂਦੇ ਨੇ, ਉਹਦੇ ਭਗਤ ਬਣ ਜਾਂਦੇ ਨੇ, ਉਹਦੇ ਚਮਚੇ ਬਣ ਜਾਂਦੇ ਨੇ। ਦੇਖੋ, ਵੋਟਰ ਬਣੋ, ਸਪੋਰਟਰ ਬਣੋ, ਪਰ ਚਮਚੇ ਭਗਤ ਕਿਸੇ ਪਾਰਟੀ ਦੇ ਨਹੀਂ ਬਣਨਾ ਚਾਹੀਦਾ। ਤੇ ਵੱਡੀ ਗਿਣਤੀ ਸਾਡੇ ਦੇਸ਼ ਦੇ ਵਿੱਚ ਇਹੋ ਜਿਹੀ ਹੈ। ਇਹੀ ਕਾਰਨ ਹੈ ਵੀ ਇਹੋ ਜਿਹੇ ਜਿਹੜੇ ਵਿਅਕਤੀ ਨੇ ਉਹ ਵੱਧਦੇ ਨੇ, ਫੁੱਲਦੇ ਨੇ ਤੇ ਇਹ ਜਿਹੜੀ ਪ੍ਰਵਿਰਤੀ ਹੈ ਦਲ ਬਦਲਣ ਵਾਲੀ, ਇਹ ਲਗਾਤਾਰ ਵੱਧਦੀ ਜਾ ਰਹੀ ਹੈ। ਤੁਸੀਂ ਦੇਖੋ ਪੰਜਾਬ ਦੇ ਵਿੱਚ ਪਹਿਲਾਂ ਤਾਂ ਰਾਜਕੁਮਾਰ ਚੱਬੇਵਾਲ ਤੇ ਉਹ ਕਾਂਗਰਸ ਛੱਡ ਕੇ ਤੇ ਚੱਲ ਆਮ ਆਦਮੀ ਪਾਰਟੀ 'ਚ। ਉਸ ਤੋਂ ਬਾਅਦ ਤੁਸੀਂ ਵੇਖੋ ਜਿਹੜਾ ਰਵਨੀਤ ਬਿੱਟੂ ਆ, ਉਹ ਚੱਲ ਛੱਡ ਕਾਂਗਰਸ ਨੂੰ ਤੇ ਚੱਲ ਭਾਜਪਾ 'ਚ। ਉਸ ਤੋਂ ਬਾਅਦ ਹੁਣ ਜਿਹੜਾ ਸੁਸ਼ੀਲ ਕੁਮਾਰ ਰਿੰਕੂ ਤੇ ਮਤਲਬ ਜਿਹੜਾ ਅਨੁਰਾਗ ਹੈ, ਉਹ ਚੱਲ ਉਹਦੇ 'ਚ ਭਾਜਪਾ 'ਚ। ਇਹ ਕੀ ਹੋ ਰਿਹਾ? ਇਹ ਅਸਲ ਦੇ ਵਿੱਚ ਸਿਰੇ ਦੀ ਮੌਕਾ ਪ੍ਰਸਤੀ ਹੈ। ਇਹਨੂੰ ਪਛਾਣਨਾ ਚਾਹੀਦਾ ਹੈ ਔਰ ਜਿੰਨੀ ਜਲਦੀ ਅਸੀਂ ਪਛਾਣ ਲਵਾਂਗੇ ਉਨੀ ਹੀ ਚੰਗੇ ਰਹਿ ਜਾਂਗੇ। ਉਹ ਕਹਿੰਦੇ ਹੁੰਦੇ ਨੇ, ਪੀਛੇ ਪਛਤਾਇਆ ਕਿਆ ਹੋਤ ਜਬ ਚਿੜੀਆ ਚੁਗ ਗਈ ਖੇਤ। ਤੇ ਚਿੜੀਆ ਖੇਤ ਚੁਗਣ ਹੀ ਵਾਲੀ ਹੈ ਬਸ, ਇਸ ਤੋਂ ਪਹਿਲਾਂ ਕਿ ਸਾਰਾ ਹੀ ਚੁਗਿਆ ਜਾਏ ਤੇ ਬਚੇ ਹੀ ਕੁਛ ਨਾ, ਆਪਾਂ ਨੂੰ ਵਕਤ ਰਹਿੰਦਿਆਂ ਇਹਦੀ ਪਛਾਣ ਕਰ ਲੈਣੀ ਚਾਹੀਦੀ ਹੈ। ਦੂਜੀ ਗੱਲ, ਆਮ ਆਦਮੀ ਪਾਰਟੀ ਹੈ। ਆਮ ਆਦਮੀ ਪਾਰਟੀ ਨੇ ਬਿਨਾਂ ਸੋਚੇ ਸਮਝੇ, ਪਹਿਲਾਂ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਸਾਡੀ ਸੋਚ ਵੱਖਰੀ, ਸਾਡੀ ਵਿਚਾਰਧਾਰਾ ਵੱਖਰੀ ਹੈ, ਤੇ ਹੁਣ ਲੋਕਾਂ ਨੇ ਵੇਖਿਆ ਵੀ ਜਿਹੜੀ ਵੀ ਪਾਰਟੀ ਚੋਂ, ਚਾਹੇ ਬੀਜੇਪੀ ਚੋਂ, ਚਾਹੇ ਅਕਾਲੀ ਦਲ ਚੋਂ, ਚਾਹੇ ਕਾਂਗਰਸ ਚੋਂ, ਜਿਹੜੀ ਵੀ ਪਾਰਟੀ ਚੋਂ ਕੋਈ ਆਇਆ ਤੇ ਆਮ ਆਦਮੀ ਪਾਰਟੀ ਨੇ ਉਹਨੂੰ ਆਪਦੇ ਅੰਦਰ ਵਾੜ ਲਿਆ। ਤੇ ਫਿਰ ਜਾਣੇ ਵੀ ਹੁਣ ਉਹ ਐਂ ਹੀ ਨੇ, ਘਰ ਵਾਪਸੀਆਂ ਵੀ ਉਹਨਾਂ ਨੇ ਹੁਣ ਐਂ ਹੀ ਕਰਨੀਆਂ ਜਿਵੇਂ ਉਹ ਲੱਗੇ ਹੋਏ ਨੇ। ਤੇ ਕਹਿਣਾ ਵੀ ਉਹਨਾਂ ਨੇ ਇਹੀ ਹੈ ਵੀ ਅਸੀਂ ਆਪਦੇ ਪਰਿਵਾਰ 'ਚ ਵਾਪਸ ਆ ਗਏ ਹਾਂ, ਅਸੀਂ ਘਰ ਵਾਪਸੀ ਕੀਤੀ ਹੈ। ਜਿਵੇਂ ਅੱਜ ਜਿਹੜਾ ਉਹ ਸ਼ੀਤਲ ਅਨੁਰਾਗ, ਜਿਹੜਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਐਮਐਲਏ ਗਿਆ ਬੀਜੇਪੀ 'ਚ, ਤੇ ਉਹ ਕਹਿ ਰਿਹਾ ਕਿ ਪਹਿਲਾਂ ਮੈਂ ਬੀਜੇਪੀ 'ਚ ਹੀ ਹੁੰਦਾ ਸੀ ਤੇ ਮੇਰੀ ਤਾਂ ਘਰ ਵਾਪਸੀ ਹੋਈ ਹੈ। ਸੋ ਇਹ ਜਿਹੜੀ ਘਰ ਵਾਪਸੀ ਹੈ ਨਾ, ਅਸਲ 'ਚ ਇਹ ਮੌਕਾ ਪ੍ਰਸਤੀ ਹੈ ਤੇ ਇਹਨੂੰ ਸਮਝਣਾ ਚਾਹੀਦਾ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।